ਹੁਣ ਹੈ ਬੇਗੀ, ਪਹਿਲਾਂ ਦੀਂਦਾ ਨਹੀਂ ਹੁੰਦਾ ਤੈਨੂੰ ਬਣਾਉਣ ਤੋਂ ਵੀ ਕਿਵੇਂ ਬਣਾਉਣੀ ਹੈ? ਨਾਲੇ ਤਾਂ ਬੇਬੇ ਤੋਂ ਕਹਾਇਆ ਸਾਰਾ ਕੁਝ, ਨਾਲੇ ਉਹ ਅ- ਅਵਤਾ- ਉਹਦਾ ਵੀਰਪਾਲ ਦਾ ਕੀ ਕਸੂਰ ਸੀ ਮੈਨੂੰ ਐਂ ਸੀ? ਅਵਤਾਰ ਉਹਨੂੰ ਬੋਲਿਆ ਇੰਨਾ ਕੁਛ।
ਮੈਂ ਤਾਂ ਇੰਨੇ ਧਿਆਨ ਨਾਲ ਬਣਾਈ ਸੀ, ਪਤਾ ਨਹੀਂ ਕਿਵੇਂ ਖਰਾਬ ਹੋ ਗਈ।
ਪਹਿਲਾਂ ਦੇਖ ਕੇ ਬਣਾਉਣਾ ਸੀ। ਤੂੰ ਤਾਂ ਮੈਨੂੰ ਕਹਿੰਦੀ ਸੀ ਮੈਨੂੰ ਤਾਂ ਬਾਹਲਾ ਕੁਛ ਬਣਾਉਣਾ ਆਉਂਦਾ ਹੈ।
ਫਿਰ ਮੈਂ ਬਣਾਈ ਤਾਂ ਹੈਗੀ ਸੀ, ਕੀ ਪਤਾ ਕਿਵੇਂ ਖਰਾਬ ਹੋ ਗਈ। ਮੈਂ ਤਾਂ ਇੰਨੇ ਧਿਆਨ ਨਾਲ, ਸ਼ੌਂਕ ਨਾਲ ਬਣਾਈ ਸੀ।
ਦਿਖ ਗਿਆ ਕਿੰਨਾ ਕੁ ਆਉਂਦਾ ਬਣਾਉਣਾ ਤੈਨੂੰ। ਵਿਆਹ ਤੋਂ ਪਹਿਲਾਂ ਹੀ ਗੱਲਾਂ ਮਾਰਨੀਆਂ ਆਉਂਦੀਆਂ ਨੇ ਸਾਰਿਆਂ ਨੂੰ। ਆਉਣਾ।
ਹਾਂਜੀ।
ਮੇਰੀ ਇੰਟਰਵਿਊ ਅੱਜ।
ਅੱਛਾ।
ਹਾਂ, ਮੇਰੇ ਕੱਪੜੇ ਕੱਢ ਕੇ ਪ੍ਰੈਸ ਕਰ ਦੇ, ਮੈਨੇ ਨਾ ਆਉਣਾ ਜਾ ਕੇ।
ਠੀਕ ਹੈ।
ਛੇਤੀ ਕਰੀ ਮਾੜਾ ਜਿਹਾ, ਚੰਗਾ ਟਾਈਮ ਘੱਟ ਹੈ।
ਠੀਕ ਹੈ, ਠੀਕ ਹੈ, ਮੈਂ ਹੁਣੇ ਕਰ ਦਿੰਨੀ ਆ। ਚਲ ਮੈਂ ਬਾਕੀ ਕੰਮ ਬਾਅਦ ਚ ਕਰੂੰਗੀ, ਪਹਿਲਾਂ ਇਹਨਾਂ ਦੇ ਕੱਪੜੇ ਦੇਖਾਂ। ਕਿਹੜੇ ਕਰਾਂ ਵਧੀਆ ਜੀ ਕਰ ਦਿੰਨੀ ਆ, ਇੰਟਰਵਿਊ ਤੇ ਜਾਂਦੇ ਨੇ, ਆਹੀ ਕਰ ਦਿੰਨੀ ਆ ਹਨਾ, ਆਹ ਵੀ ਠੀਕ ਹੈ।
ਹੂੰ। ਕਰ ਲਾ, ਕਰ ਲਾ ਕੱਪੜੇ ਪ੍ਰੈਸ। ਤੈਨੂੰ ਮੈਂ ਦੱਸਦੀ ਆ ਕਿਵੇਂ ਕੱਪੜੇ ਪ੍ਰੈਸ ਕਰੀਦੇ ਆ। ਤੂੰ ਮੈਨੂੰ ਹਜੇ ਜਾਣਦੀ ਨਹੀਂ, ਜਾਣੀ ਵੀ ਨਾ। ਜੇ ਮੈਨੂੰ ਜਾਣ ਗਈ ਨਾ, ਤੂੰ ਔਖੀ ਹੋਵੇਂਗੀ। ਕਰ ਲਾ।
ਮੈਂ ਵੀ ਕਰਦੀ ਹਾਂ, ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਇਹਨਾਂ ਨੂੰ ਪੁੱਛਦੀ ਹਾਂ ਵੀ ਕਿੰਨੇ ਵਜੇ ਜਾਣਾ, ਫਿਰ ਮੈਂ ਇਹਨਾਂ ਦੀ ਰੋਟੀ ਵੀ ਬਣਾ ਕੇ ਰੱਖ ਦੂੰ। ਰੋਟੀ ਖਾ ਕੇ ਜਾਣਗੇ, ਬਿਨਾਂ ਰੋਟੀ ਖਾਧੇ ਨਹੀਂ ਜਾਣਗੇ ਇੰਟਰਵਿਊ ਤੇ। ਪੁੱਛ ਕੇ ਆਉਂਦੀ ਹਾਂ ਉਹਨਾਂ ਨੂੰ।
ਹੂੰ। ਬਾਗੇ ਬਾਹਰ ਨੂੰ। ਹੁਣ ਆਊ ਅਕਲ।
ਆਵਣਾ।
ਹਾਂਜੀ, ਮੈਂ ਤੁਹਾਨੂੰ ਬਾਹਰ ਦੇਖੀ ਜਾਂਦੀ ਸੀ, ਤੁਸੀਂ ਇੱਥੇ ਨਾਲ ਲੱਗੇ।
ਲੈ ਕੱਪੜੇ ਮੇਰੇ।
ਕੱਪੜੇ ਉੱਥੇ ਪਏ ਨੇ ਤੁਹਾਡੇ ਟੇਬਲ ਤੇ ਪ੍ਰੈਸ ਕੀਤੇ, ਤੁਸੀਂ ਲੈ ਲਓ, ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ ਉਹਨੇ।
ਲੈ ਲੈਣਾ, ਚਲੋ।
ਠੀਕ।
ਆ ਪ੍ਰੈਸ ਚੱਲਦੀ ਛੱਡੀ ਪਈ ਐ। ਆਮਣਾ।
ਹਾਂਜੀ।
ਆ ਕੀ ਕਰਿਆ ਪਿਆ?
ਕੀ ਹੋ ਗਿਆ?
ਆ ਸਾਰੀ ਮਚਾਤੀ ਸ਼ਰਟ।
ਮੈਂ ਤਾਂ ਕੱਪੜੇ ਪ੍ਰੈਸ ਕਰਕੇ ਸਾਈਡ ਤੇ ਧਰ ਕੇ ਗਈ ਆਂਗੀ।
ਇਹਦੇ ਪੈਰ ਲੱਗ ਕੇ ਆ ਗਈ, ਇਹ ਉੱਡ ਕੇ ਆ ਗਈ ਉਰੇ। ਉੱਤੇ ਧਰੀ ਪਈ ਤੀ, ਹੁਣ ਮੈਂ ਕੀ ਪਾ ਕੇ ਜਾਵਾਂ?
ਮੈਨੂੰ ਮੈਂ ਤਾਂ ਸਾਈਡ ਤੇ ਧਰ ਕੇ ਗਈਆਂ ਕਰਕੇ, ਮੈਨੂੰ ਕੀ ਪਤਾ ਉੱਪਰ ਪ੍ਰੈਸ ਕਿੱਥੋਂ ਆ ਗਈ।
ਕਰਤਾ ਮਹੂਰਤ ਇੰਟਰਵਿਊ ਦਾ ਤਾਂ ਤਾਂ ਆ ਸਾਰੀ ਮਚਾਤੀ, ਲੈ ਦੇਖ ਲੈ।
ਚੱਲ ਮੈਂ ਦੂਜੀ ਕਰ ਦਿੰਨੀ ਆ।
ਹੁਣ ਕਰ ਦੇਂਗੀ ਦੂਜੀ, ਪਹਿਲਾਂ ਧਿਆਨ ਨਾਲ ਹੁੰਦਾ ਨਹੀਂ ਕੰਮ ਸੁੱਥੋਂ। ਲੇਟ ਹੋ ਗਏ।
ਤੁਸੀਂ ਜਾਣਦੇ ਹੋ, ਰੋਟੀ ਬਣੀ ਪਈ ਹੈ, ਮੈਂ ਰੋਟੀ ਪਾਉਣੀ ਆ।
ਹਾਂ। ਨਾ ਨਾ, ਲੋੜ ਨਹੀਂ ਰੋਟੀ ਤੇਰੀ ਦੀ ਮੈਨੂੰ।
ਰੁਮਾਲ ਭੁੱਲ ਗਏ। ਗੱਲ ਸੁਣਿਓ, ਤੁਸੀਂ ਰੁਮਾਲ ਭੁੱਲ ਗਏ।
ਹੂੰ, ਬਹੁਤੀਆਂ ਅਕਲਾਂ ਵਾਲੀ। ਮੁੰਡਾ ਇੰਟਰਵਿਊ ਤੇ ਚੱਲਾ ਤੇ ਮਾਰਦੀ ਆ ਪਿੱਛੋਂ ਆਵਾਜ਼ਾਂ। ਨਾ ਤੇਰੀ ਮਾਂ ਨੇ ਇਹ ਅਕਲ ਨਹੀਂ ਦਿੱਤੀ ਤੈਨੂੰ ਵੇ ਜਾਂਦੇ ਸਮੇਂ ਪਿੱਛੋਂ ਆਵਾਜ਼ ਨਹੀਂ ਮਾਰੀਦੀ ਹੁੰਦੀ?
ਉਹ ਰੁਮਾਲ ਭੁੱਲ ਗਏ ਸੀ ਜੀ, ਮੈਂ ਰੁਮਾਲ ਦਿੰਦੀ ਸੀ।
ਰਮਾਲ ਨੂੰ ਕੀ ਅੱਗ ਲੱਗ ਚੱਲੀ ਸੀ? ਹਾਂ, ਆਈ ਵੱਡੀ ਅਕਲਾਂ ਵਾਲੀ। ਜਾ ਪੁੱਤ ਤੂੰ ਵਗ ਜਾ, ਜਾ ਜਾ ਕੇ ਕੰਮ ਕਰ ਕੋਈ। ਮਾਰਦੀ ਪਿੱਛੋਂ ਆਵਾਜ਼ਾਂ। ਤੂੰ ਵੀ ਕੁਛ ਭੌਂਕ ਪਿਆ ਕਰ, ਖਾ ਕੇ ਪਾਈਆ ਭੁੱਕੜ ਦੌਣਾ 'ਚ ਲੱਤਾਂ 'ਚ ਲੱਤਾਂ ਫਸਾ ਕੇ ਪਿਆ ਰਹਿਣਾ।
ਤੂੰ ਹੀ ਨਹੀਂ ਲੋਟ ਆਉਂਦੀ, ਜੇ ਤੂੰ ਕਹੇ ਤਾਂ ਹੀ ਬੋਲਾਂ ਹੈ, ਜੇ ਬੋਲ ਪੈਣਾ ਫੇਰ ਕਹਿੰਦੀ ਆ ਬੋਲਦਾ ਤੂੰ।
ਹੋਰ ਬੋਲਦਾ ਉੱਥੇ, ਕਦੀ ਕੁਰਸੀ ਤੇ ਕਦੀ ਮੰਜੇ ਤੇ, ਮੰਜਾ ਛੱਡ ਕੁਰਸੀ, ਕੁਰਸੀ ਛੱਡ ਮੰਜਾ। ਬੇਲੜ ਨੂੰ ਹੋਰ ਕੰਮ ਨਹੀਂ।
ਕਿੱਧਰ ਜਾਵਾਂ ਮੈਂ? ਨਿਕਲ ਜਾਣਾ ਫਿਰ। ਵਗ ਜਾਣਾ।
ਵੇ ਡੰਗਰਾਂ ਕੰਨੀਓ ਦੇਖਿਆ ਕੋ ਗੋਹਾ ਕੂੜਾ ਉੱਥੋਂ ਚੁੱਕ ਲਿਆ ਕਰ।
ਤੂੰ ਨਾ ਕਰੀਂ ਕੁਛ।
ਹੂੰ, ਵਿਹਲਾ ਕਿਸੇ ਥਾਂ ਦਾ, ਕੰਮ ਦਾ ਨਾ ਕਾਜ ਦਾ, ਦੁਸ਼ਮਣਾ ਨਾਜ ਦਾ। ਕਿੱਥੇ ਮੇਰੇ ਜੜੀ ਬੈਠਾ ਆ ਕੇ ਦੁਸ਼ਮਣ ਮੇਰਾ।
ਰੱਬ ਪਤਾ ਨਹੀਂ ਕਿਉਂ ਨਹੀਂ ਚੱਕਦਾ ਤੈਨੂੰ, ਚੱਕ ਲੈ ਤੈਨੂੰ, ਇਹ ਬੋਝ ਐ।
ਹੁਣ ਤੂੰ ਡਾਂਗਾ ਖਾਣੀਆਂ ਮੇਰੇ ਕੋਲੋਂ।
ਖਾਣੀਆਂ ਡਾਂਗਾਂ ਇਹ ਤੋਂ।
ਮੰਮੀ ਲੈ ਜੌਬ ਮਿਲ ਗਈ ਮੈਨੂੰ।
ਅੱਛਾ, ਇਹ ਤਾਂ ਪੁੱਤ ਵਧਾਈਆਂ ਤੈਨੂੰ ਬਹੁਤ ਬਹੁਤ।
ਹਾਂ ਨੌ ਹਾਂ ਆ ਦੇਖ ਵੀਰਪਾਲ।
ਅੱਛਾ
ਅੱਛਾ, ਵਧਾਈਆਂ ਗੋਗੀ ਤੈਨੂੰ।
ਹਾਂ, ਵਧਾਈਆਂ ਵਧਾਈਆਂ।
ਕਿੱਦੇ ਦਾ ਧੱਕੇ ਖਾਂਦਾ ਫਿਰਦਾ ਸੀ ਹਨਾ?
ਹੋਰ
ਅਮਨ ਇਹੋ ਜਿਹੀ ਕਰਮਾਂ ਵਾਲੀ ਆਈ, ਤੈਨੂੰ ਪਹਿਲੀ ਇੰਟਰਵਿਊ 'ਚ ਹੀ ਜੋਬ ਮਿਲ ਗਈ।
ਹੋਰ ਵਧੀਆ ਹੋ ਗਿਆ ਤਾਂ।
ਹੋਰ ਅਮਨ ਆਈ ਕਰਮਾਂ ਵਾਲੀ, ਦੇਖ ਤਾਂ ਸਹੀ ਕਿਵੇਂ ਉਹਦੀ ਮੇਰ ਕਰਦੀ ਆ।
ਹਾਂ, ਵਧਾਈਆਂ।
ਮੇਰੇ ਪੁੱਤ ਨੇ ਇੰਨੀ ਪੜ੍ਹਾਈ ਕਰ ਰੱਖੀ ਐ, ਧੱਕੇ ਕਾਦੇ ਖਾਦੇ ਹੈ? ਪੜ੍ਹਾਈ ਕਰਦਾ ਫਿਰਦਾ, ਨੌਕਰੀ ਮਿਲ ਗਈ, ਪੜ੍ਹਾਈ ਨੂੰ ਮਿਲੀ ਐ, ਅਮਨ ਕਰਕੇ ਨਹੀਂ ਮਿਲੀ।
ਨਹੀਂ ਮੰਮੀ, ਕਿਸੇ ਦਾ ਪੈਰ ਹੀ ਇਹੋ ਜਿਹਾ ਹੁੰਦਾ ਹੈ। ਜਦੋਂ ਉਹਨੇ ਪੈਰ ਧਰਿਆ ਘਰ 'ਚ, ਇਹਨੂੰ ਪਹਿਲੀ ਵਾਰ 'ਚ ਹੀ ਜੋਬ ਮਿਲ ਗਈ।
ਅੱਛਾ, ਤੇਰੇ ਪੈਰ ਧਰੇ ਤੇ ਤਾਂ ਮਿਲੀ ਨਹੀਂ ਸੀ, ਇਹਦਾ ਮਤਲਬ ਫਿਰ ਤੂੰ ਤਾਂ ਬਦਸ਼ਗਨੀ ਹੋਈ ਸਾਡੇ ਘਰ ਲਈ, ਹਨਾ?
ਹੋਰ।
ਹੂੰ, ਆਈ ਵੱਡੀ ਉੱਥੇ ਛੱਪੜ ਦਾ ਗਵਾਹ ਡੱਡੂ। ਚੌਵੀ ਘੰਟੇ ਅਮਨ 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 ਨਾ ਹੋਈ। ਹੂੰ, ਦਿੱਲੀ ਦਾ ਲਾਲ ਕਿਲਾ ਹੋ ਗਿਆ।
ਹਾਂ, ਲੜਾਈ ਤੋਂ ਬਿਨਾਂ ਗੱਲ ਹੀ ਨਹੀਂ ਕੋਈ ਤੁਹਾਡੇ ਲਵੇ ਹੋਰ।
ਚੌਵੀ ਘੰਟੇ ਚੌਵੀ ਘੰਟੇ।
ਮੇਰਾ ਤਾਂ ਮੂਡ ਆਫ ਹੋਇਆ ਪਿਆ, ਨਾ ਤਾਂ ਰੋਟੀ ਖਾ ਕੇ ਗਏ ਨੇ, ਇੱਕ ਮੈਂ ਪਿੱਛੋਂ ਆਵਾਜ਼ ਮਾਰਤੀ, ਪਤਾ ਨਹੀਂ ਉਹਨਾਂ ਦੀ ਇੰਟਰਵਿਊ ਤੇ ਕੀ ਬਣੂਗਾ। ਜੇ ਜੌਬ ਮਿਲ ਜੇ ਤਾਂ ਚੰਗੀ ਗੱਲ ਆ, ਨਹੀਂ ਤਾਂ ਸਾਰੇ ਮੈਨੂੰ ਹੀ ਦੋਸ਼ ਦੇਣਗੇ ਵੀ ਮੈਂ ਪਿੱਛੋਂ ਆਵਾਜ਼ ਮਾਰਤੀ।
ਤੁਹਾਨੂੰ ਤਾਂ ਜੌਬ ਮਿਲ ਗਈ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਸੀਂ ਐਂ ਕਿਉਂ ਬੈਠ ਗਏ ਆ ਕੇ?
ਤੁਸੀਂ ਖੁਸ਼ ਹੋਣ ਦਿੰਨੀ ਹੋ? ਉਹ ਬਾਹਰੇ ਮੰਮੀ ਵੀਰਪਾਲ ਨਾਲ, ਮੈਂ ਉਹਨੂੰ ਆ ਕੇ ਦੱਸਿਆ ਵੀ ਮੈਨੂੰ ਜੌਬ ਮਿਲ ਗਈ, ਉਹ ਆਪ ਚ ਲੜ ਪਈਆਂ।
ਕਿਉਂ, ਕੀ ਗੱਲ ਹੋ ਗਈ?
ਹੁਣ ਮੈਨੂੰ ਕੀ ਪਤਾ, ਜਾ ਕੇ ਦੇਖ ਲੈ, ਰੋਜ਼ ਦਾ ਹੀ ਇਹ ਹਾਲ ਹੈ।
ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਪਾਣੀ ਨੂੰ ਤਾਂ ਛੱਡ, ਤੂੰ ਮੈਨੂੰ ਐਂ ਦੱਸ, ਤੂੰ ਕੌਫੀ ਬਣਾ ਲੇਗੀ?
ਹਾਂ, ਬਣਾ ਲੂੰਗੀ, ਮੈਨੂੰ ਬਣਾਉਣੀ ਆਉਂਦੀ ਆ।
ਦੇਖ ਲਈ ਕਿਤੇ ਪਹਿਲਾਂ ਰੋਟੀ ਵਾਲਾ ਕੰਮ ਨਾ ਕਰਦੀ।
ਨਹੀਂ ਨਹੀਂ, ਮੈਂ ਪੂਰੀ ਵਧੀਆ ਬਣਾਉਂਗੀ। ਕੀ ਕਰਨਾ?
ਮੇਰੇ ਮੇਰੇ ਦੋਸਤਾਂ ਨੂੰ ਪਾਰਟੀ ਕਰਨੀ ਹੈ ਜੌਬ ਮਿਲੀ ਦੀ।
ਅੱਛਾ।
ਉਹ ਖਾਣ ਪੀਣ ਵਾਲਾ ਸਮਾਨ ਤਾਂ ਮੈਂ ਮਾਨਸਾ ਤੋਂ ਲਿਆਉਂਗਾ, ਤੇ ਕੌਫੀ ਤੂੰ ਘਰੇ ਬਣਾ ਦੀ ਫਿਰ।
ਠੀਕ ਹੈ। ਹਾਂ, ਮੈਂ ਬਣਾ ਦੂੰਗੀ।
ਬਸ ਵਧੀਆ ਬਣਾ ਦੀ ਨਾਲੇ।
ਹਾਂ ਹਾਂ, ਵਧੀਆ ਬਣਾ ਦੂੰਗੀ।
ਵਧਾਈਆਂ ਅਮਨ ਤੈਨੂੰ, ਗੋਗੀ ਨੂੰ ਨੌਕਰੀ ਮਿਲ ਗਈ।
ਵਧਾਈਆਂ ਦੀਦੀ ਤੁਹਾਨੂੰ ਵੀ। ਹੋਰ ਵਧੀਆ ਹੋ ਗਿਆ।
ਕਰਮਾਂ ਵਾਲੀ ਸੀ ਤੂੰ, ਤੇਰੇ ਆਉਣ ਤੇ ਉਹਦੀ ਨੌਕਰੀ ਮਿਲ ਗਈ ਇਹਨੂੰ, ਦੇਖ ਲੈ।
ਹਾਂਜੀ।
ਚੱਲ ਮੈਂ ਜਾਣਾ ਫਿਰ, ਸਮਾਨ ਸਮੂਨ ਲੈ ਆਉਣਾ ਜਾ ਕੇ।
ਠੀਕ ਆ।
ਅਮਨ, ਤੇਰਾ ਤਾਂ ਫੋਨ ਖਾਸਾ ਮਹਿੰਗਾ ਲੱਗਦਾ ਮੈਨੂੰ।
ਹਾਂਜੀ
ਇਹ ਫੋਟੋਆਂ ਫੋਟੋਆਂ ਖਿੱਚ ਲੈਂਦਾ ਹੈ?
ਹਾਂਜੀ, ਮਹਿੰਗਾ ਆਇਆ ਹੋਇਆ। ਹਾਂਜੀ ਹਾਂਜੀ।
ਤੇ ਵੀਡੀਓ ਬਣ ਜਾਂਦੀ ਇਹ ਚ?
ਹਾਂਜੀ।
ਤੇ ਮੈਨੂੰ ਸਿਖਾ ਦੇ ਫਿਰ।
ਤੁਸੀਂ ਕੀ ਕਰਨੀ ਆ?
ਲੈ ਕੋਈ ਨਾ, ਸਿਖਾ ਦੇ।
ਹਾਂ ਹਾਂ, ਮੈਂ ਸਿਖਾ ਦਿੰਦੀ ਆ।
ਹੋਰ ਹੁਣ
ਲਓ, ਸੋਨੂੰ ਵੀ ਲਿਆ ਦਿੰਦੀ ਆ ਮੈਂ ਫੋਨ ਇਹੋ ਜਿਹਾ ਜੇ ਲੈਣਾ ਤੁਸੀਂ।
ਨਾ, ਚੱਲ ਮੈਂ ਤਾਂ ਇਸੇ ਤੇ ਫੋਟੋਆਂ ਫੋਟੋਆਂ ਖਿੱਚ ਲਿਆ ਕਰੂੰਗੀ।
ਹਾਂ, ਆਹ ਦੇਖੋ, ਆਹ ਕੈਮਰਾ ਹੁੰਦਾ ਇਹਦੇ 'ਚ, ਤੇ ਆਹ ਵਾਲਾ ਜਿਹੜਾ ਆਪਸ਼ਨ ਹੁੰਦੀ ਹੈ, ਇਹਦੇ ਤੋਂ ਵੀਡੀਓ ਬਣ ਜਾਂਦੀ। ਜਦੋਂ ਆਪਾਂ ਇਹਨੂੰ ਨੱਪ ਦਿੰਦੇ ਆ ਤਾਂ ਐ ਸਾਰੀ ਵੀਡੀਓ ਬਣ ਜਾਂਦੀ ਆ। ਠੀਕ ਹੈ।
ਅੱਛਾ, ਹਾਂ
ਹਾਂ, ਬਸ ਆਹ ਕੈਮਰੇ ਦੀ ਫੋਟੋ ਦਿੱਤੀ ਹੁੰਦੀ ਹੈ ਨਾ ਉੱਪਰ, ਇਹਨੂੰ ਕਲਿੱਕ ਕਰ ਲਓ।
ਹਾਂ ਹਾਂ, ਅੱਛਾ ਅੱਛਾ,
ਉਹਦੇ ਬਾਅਦ 'ਚ ਇਹਦੇ 'ਚ ਵੀਡੀਓ ਦਾ ਆਪਸ਼ਨ ਹੁੰਦਾ, ਉਹਨੂੰ ਜਦੋਂ ਆਪਾਂ ਕਲਿੱਕ ਕਰ ਦਾਂਗੇ ਤਾਂ ਵੀਡੀਓ ਬਣਨ ਲੱਗ ਜਾਂਦੀ ਆ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਠੀਕ ਹੈ। ਆਹ ਦੇਖੋ, ਉੱਪਰ ਹੀ ਪਈ ਹੁੰਦੀ ਹੈ ਸਕਰੀਨ ਤੇ। ਠੀਕ ਹੈ, ਤੇ ਇਹਦੇ ਤੇ ਫੋਟੋ ਹੁੰਦੀ ਆ ਜੇ ਆਪਾਂ ਫੋਟੋ ਕਰਨੀ ਆ।
ਅੱਛਾ ਅੱਛਾ, ਠੀਕ ਹੈ।
ਆਪਾਂ ਕੱਲ ਨੂੰ ਕਰਾਂਗੇ ਫੋਟੋ। ਠੀਕ ਹੈ।
ਲੈ ਅਮਨ, ਫਿਰ ਮੈਂ ਚਲਾ ਕੇ ਦੇਖਾਂ।
ਹਾਂ ਹਾਂ, ਜ਼ਰੂਰ। ਆਹ ਦੇਖੋ, ਇੱਧਰ ਨੂੰ ਐਂ ਕਰਕੇ ਨਾ ਆਹ ਵੀਡੀਓ ਦੀ ਆਪਸ਼ਨ ਆ ਗਈ, ਇਹਨੂੰ ਨੱਪ ਦਿਓ।
ਹਾਂ ਹਾਂ, ਠੀਕ ਹੈ।
ਬਸ ਜਦੋਂ ਤੁਸੀਂ ਐਂ ਕਰ ਲਓਗੇ, ਇੱਧਰੋਂ ਮੇਰੀ ਸਾਰੀ ਵੀਡੀਓ ਬਣ ਜੂਗੀ। ਤੇ ਬਣਾ ਕੇ ਦੇਖੋ ਤੁਸੀਂ।
ਅੱਛਾ ਠੀਕ ਹੈ। ਲੈ ਲੈ ਅਮਨ ਭੈਣੇ, ਬਣਾਤੀ ਤੇਰੀ ਵੀਡੀਓ। ਮੈਂ ਤਾਂ ਹੁਣ ਕੰਮ ਧੰਦੇ ਕਰਦੀ ਆ, ਦੇਖ ਲੈ।
ਅੱਛਾ, ਹਾਂ, ਦੇਖੋ ਇਹ ਬਣ ਗਈ ਨਾ ਹੁਣ ਮੇਰੀ ਵੀਡੀਓ।
ਹੋਰ ਹਾਂ
ਆਹ ਦੇਖੋ, ਜਦੋਂ ਆਪਾਂ ਦੇਖਾਂਗੇ ਇਹ ਇੱਥੋਂ ਨਿਕਲੀ ਹੁੰਦੀ ਆ। ਦੇਖੋ, ਸਾਰੀ ਵੀਡੀਓ ਬਣ ਗਈ ਹੈ।
ਹਾਂ, ਚੰਗਾ, ਮੈਂ ਮੈਂ ਤਾਂ ਕੰਮ ਕਰਦੀ ਆ।
ਹੂੰ, ਠੀਕ
ਕੰਮ ਧੰਦੇ ਕਰਦੀ ਆ।
ਠੀਕ।
ਚੱਲ ਲੈ, ਹੁਣ ਆਈ ਆ ਮੈਨੂੰ ਸਕੀਮ। ਅਮਨ ਨੇ ਨਾ ਮੈਨੂੰ ਵੀਡੀਓ ਬਣਾਉਣੀ ਸਿਖਾ ਤੀ। ਕਦੋਂ ਦੀ ਸਹੀ ਜਾਂਦੀ ਸੀ ਮੈਂ ਉਹਦੀਆਂ ਵੈਬਤਾਂ ਜੀਆਂ। ਹੁਣ ਜਦੋਂ ਕੋਈ ਉਹਨੇ ਵੈਬਤ ਕੀਤੀ ਨਾ, ਮੈਂ ਵੀਡੀਓ ਬਣਾ ਦੂੰਗੀ, ਫੇਰ ਲੱਗੂਗਾ ਪਤਾ ਵੀ ਹਾਂ, ਇਹ ਤਾਂ ਮੰਮੀ ਦੀਆਂ ਵੈਬਤਾਂ ਨੇ ਸਾਰੀਆਂ।
ਆ ਜਾਓ ਯਾਰ, ਆ ਬਾਹਰ ਜੰਮ ਦਿਓ।
ਬੇਬੇ ਤਾਂ ਸੁੱਤੀ ਪਈ ਐ।
ਲੈ ਮੇਰੇ ਪੁੱਤ ਆਏ ਆ ਹੈ,
ਅੱਛਾ ਬੇਬੇ,
ਸਤਿ ਸ਼੍ਰੀ ਅਕਾਲ ਬੇਬੇ ਜੀ।
ਰਾਜੀ ਰਹਿ।
ਹੋਰ ਠੀਕ ਰਹਿਣੀ? ਵਧੀਆ।
ਹਾਂ ਠੀਕ ਹੈ, ਚਲੋ ਅੰਦਰ ਪੁੱਤ।
ਹਾਂਜੀ।
ਆ ਜਾਓ ਅੰਦਰ
ਹੋਰ ਘਰ ਪਰਿਵਾਰ ਠੀਕ ਹੈ?
ਹਾਂ ਹਾਂ ਬੇਬੇ, ਠੀਕ ਆ।
ਅੱਛਾ ਚਲੋ ਬੈਠੋ ਅੰਦਰ।
ਬਹਿ ਜਾਓ ਤੁਸੀਂ, ਮੈਂ ਚਾਹ ਪਾਣੀ ਦਾ ਕਰਦਾ।
ਬਣ ਗਈ ਕੌਫੀ?
ਹਾਂ, ਬਸ ਮੈਂ ਬਣਾਈ ਜਾਂਦੀ ਹਾਂ। ਕੋਈ ਨਾ, ਤੁਸੀਂ ਚੱਲ ਕੇ ਬੈਠੋ, ਮੈਂ ਸਾਰਾ ਸਮਾਨ ਪਾ ਲਿਆ, ਮੈਂ ਲੈ ਕੇ ਆਉਣੀ ਆ। ਠੀਕ ਹੈ?
ਪਾ ਦੇ, ਮੈਨੂੰ ਦੱਸ ਨਹੀਂ ਚੱਲ ਬਣ ਗਈ।
ਨਾ ਕੋਈ ਨਾ, ਮੈਂ ਲੈ ਆਉਂਗੀ, ਫੜਾ ਦੂੰਗੀ ਤੁਹਾਨੂੰ ਉੱਥੇ ਲਿਆ ਕੇ।
ਹਾਂ, ਇੱਕ ਵਾਰੀ ਦੱਸ ਦੀ, ਮੈਂ ਨਾਲ ਲੈ ਜੂ ਚੱਕ ਕੇ।
ਹਾਂ ਠੀਕ ਹੈ। ਚਲੋ ਕੌਫੀ ਤਾਂ ਬਣ ਗਈ। ਮੈਂ ਹੁਣ ਐਂ ਕਰਦੀ ਹਾਂ, ਨਵੇਂ ਕੱਪਾਂ 'ਚ ਪਾ ਦਿੰਦੀ ਹਾਂ, ਕੱਪ ਲੈ ਕੇ ਆਉਣੀ ਹਾਂ। ਓਕੇ।
ਹੂੰ, ਤੇਰੀ ਕੌਫੀ ਤਾਂ ਮੈਂ ਬਣਾਉਣੀ ਆ। ਵੱਡੀ ਆਈ, ਇਹਦੇ ਕਰਕੇ ਨੌਕਰੀ ਮਿਲੀ ਆ। ਤੂੰ ਪਿਆ ਕੌਫੀ। ਹੁਣ ਦੇਖ, ਪਿਆਉਣੀ ਆ ਕੌਫੀ, ਹੁਣ ਆਊਗਾ ਮਜ਼ਾ।
ਆ ਗਿਆ ਚੱਲ।
ਆ ਲੋ ਯਾਰ, ਪੀ ਲੋ ਕੌਫੀ।
ਸਤਿ ਸ਼੍ਰੀ ਅਕਾਲ ਜੀ।
ਚੱਕ।
ਬਹਿ ਹੋ ਗਈ ਤੂੰ ਤਾਂ।
ਬਹਿਣਾ ਬਹਿਣਾ ਬਹਿਣਾ।
ਬਹਿ ਬਹਿ, ਕੋਈ ਗੱਲ ਨਹੀਂ, ਕੱਢ ਲਾਂਗੇ।
ਮੈਂ ਕਿਹਾ ਕੋਈ ਨਹੀਂ, ਤਾਂ ਲੈ ਲਾਂਗੇ ਆਪੇ ਲੈ ਲਾਂਗੇ।
ਆਏ ਹਾਏ।
ਚੱਲ ਵਿਆਹ ਦੀ ਪਾਰਟੀ ਤਾਂ ਦਿੱਤੀ ਨਹੀਂ ਆ, ਵਧੀਆ ਤੂੰ ਨੌਕਰੀ ਲੱਗ ਗਿਆ ਹੈ।
ਹੋਰ ਹੋਰ
ਕਿਉਂਕਿ ਕਦੋਂ ਆ ਜੁਆਇਨਿੰਗ ਫਿਰ ਤੇਰੀ?
ਪਰਸੋਂ ਨੂੰ।
ਤੇ ਆਪਣਾ ਇੱਧਰ ਮਾਨਸਾ ਹੀ ਆ ਜਾਂ ਕਿਤੇ ਹੋਰ ਆ?
ਨਾ, ਬਠਿੰਡੇ ਆ। ਹੌਲੀ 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 ਮਾਨਸਾ ਕਰਾ ਲਾਂਗੇ।
ਅੱਛਾ, ਬਦਲੀ ਬੁਦਲੀ ਕਰਾ ਰਹੀ ਫਿਰ? ਹਾਂ ਵਧੀਆ, ਹੱਥ ਨੂੰ ਘਰੇ ਆ ਜਾ ਕਰੀਆਂ ਤਿੰਨ ਚਾਰ ਵਜੇ ਤੱਕ।
ਹੂੰ, ਚੱਲ ਤੁਸੀਂ ਇਹ ਪੀਓ ਯਾਰ, ਠੰਡਾ ਹੋ ਜੂ।
ਪੀ ਲੈਣਾ ਕੋਈ ਨਹੀਂ।
ਖਾ ਲਓ ਨਾਲੇ।
ਹੋਰ ਸੁਣਾ।
ਵਧੀਆ, ਹੋਰ ਜਮਾ।
ਹੂੰ, ਲੱਗਿਆ ਕੋ ਤੈਨੂੰ?
ਕਿਉਂਕਿ ਇਹ ਤਾਂ ਖਾਰੀ ਦਿੱਤੀ ਪਈ ਆ ਯਾਰ ਕੌਫੀ।
ਖਾਰੀ?
ਪੀ ਕੇ ਤਾਂ ਦੇਖ।
ਹਾਂ ਯਾਰ,
ਕਿਹਨੇ ਬਣਾਈ ਸੀ ਘੁੱਗੀ?
ਬਣਾਈ ਤਾਂ ਅਮਨ ਨਹੀਂ ਸੀ।
ਯਾਰ ਕਮਾਲ ਆ ਯਾਰ, ਵਧੀਆ ਪੜ੍ਹੀ ਲਿਖੀ ਆ, ਉਹਨੂੰ ਕੌਫੀ ਨਹੀਂ ਬਣਾਉਣੀ ਆਉਂਦੀ ਯਾਰ।
ਖਾ ਰਹੀ ਆ ਯਾਰ। ਬਾਰੇ ਕੁਲਚੇ ਕਲਚੀ ਖਵਾਉਂਦਾ ਸਾਨੂੰ ਯਾਰ। ਹੋਰ
ਚੱਲ ਉਹ ਵੀ ਖਵਾ ਦੂੰ, ਕੋਈ ਗੱਲ ਨਹੀਂ।
ਨਾਲੇ ਘਰੇ ਸੱਦਿਆ, ਨਾਲੇ ਸੜੀ ਕੌਫੀ ਬਣਾ ਕੇ ਦਿੱਤੀ।
ਕੀ ਯਾਰ, ਚੱਲ ਯਾਰ ਗੁਰੀ ਯਾਰ, ਚੱਲੀ ਹਨਾ।
ਉਹ ਸੁਭਾਅ ਗਲਤ ਹੈ ਯਾਰ, ਅਸੀਂ ਇਹ ਟਾਈਮ ਕੱਢ ਕੇ ਆਏ ਸੀ ਵੀ ਤੈਨੂੰ ਮਿਲਣ ਆਇਆ, ਵੀ ਤੂੰ ਖਵਾਏ ਪਿਆਏਗਾ। ਚੱਲ ਚੰਗਾ ਬਈ ਗੋਗੀ ਯਾਰ।
ਚੱਲ ਚੰਗਾ ਗੁੱਗੀ, ਸ਼ਾਮ ਨੂੰ ਮਿਲਦੇ ਆ ਯਾਰ।
ਉਹ ਬਹਿ ਜਾਂਦੇ।
ਉਹ ਬਸ ਯਾਰ, ਕਦੇ ਬਾਹਰੇ ਦੇਖ ਲੈ, ਬਾਹਰੇ ਕਰਦੀ ਕੋਈ।
ਹੂੰ,
ਫੇਰ ਫੇਰ ਸਹੀ, ਚੱਲ ਕੋਈ ਨਹੀਂ,
ਹਾਂ।
ਚੱਲ ਫੇਰ ਕਰ।
ਫੇਰ ਕਰ ਲਾਂ ਕਦੇ।
ਹੋਰ।
ਯਾਰ ਇਹਨੇ ਤਾਂ ਮੇਰਾ ਜਲੂਸ ਹੀ ਕਢਾਤਾ। ਮੈਂ ਆਪਦੇ ਦੋਸਤਾਂ ਨੂੰ ਘਰੇ ਬੁਲਾਇਆ ਸੀਗਾ ਕੌਫੀ ਵਾਸਤੇ ਵੀ ਚੱਲ ਕੌਫੀ ਪੀ ਲੈਣਗੇ। ਇਹਨੂੰ ਤਾਂ ਕੌਫੀ ਵੀ ਨਹੀਂ ਬਣਾਉਣੀ ਆਉਂਦੀ। ਮੈਨੂੰ ਲੱਗਦਾ ਮੈਂ ਫਸ ਗਿਆ ਇਹਦੇ ਨਾਲ ਵਿਆਹ ਕਰਾ ਕੇ। ਮੇਰੀ ਮਾਂ ਸਹੀ ਕਹਿੰਦੀ ਹੈ, ਨਾ ਹਾਂ ਬੇਗੀ ਫੋਨ ਲੈ ਕੇ, ਤੈਨੂੰ ਅਕਲ ਨਹੀਂ ਹੈਗੀ?
ਕੀ ਹੋ ਗਿਆ? ਕੀ ਹੋ ਗਿਆ?
ਤੈਨੂੰ ਕੌਫੀ ਬਣਾਉਣ ਨੂੰ ਕਿਹਾ ਸੀ, ਕੀ ਬਣਾਤਾ?
ਤੂੰ ਕੌਫੀ ਤਾਂ ਬਣਾਈ ਸੀ ਮੈਂ ਇੰਨੀ ਵਧੀਆ।
ਪੀ ਕੇ ਦੇਖ ਲਾਂਦੀ ਫਿਰ ਕੀ ਬਣਾਇਆ ਸੀ। ਤੈਨੂੰ ਸਿਖਾਇਆ ਨਹੀਂ ਕੁਛ ਤੇਰੇ ਮਾਪਿਓ ਨੇ?
ਹੋ ਕੀ ਗਿਆ?
ਮੈਂ ਤਾਂ ਪਛਤਾਉਣਾ ਤੇਰੇ ਨਾਲ ਵਿਆਹ ਕਰਾ ਕੇ, ਹਰੇਕ ਥਾਂ ਮੇਰਾ ਜਲੂਸ ਕਢਾਉਣੀ ਆ ਤੂੰ।
ਮੈਂ ਕੀ ਕੀਤਾ?
ਸਾਰੀ ਕੌਫੀ ਤਾਂ ਨੂਣ ਪਾਇਆ ਪਿਆ ਸੀ, ਖਾਰੀ ਕੀਤੀ ਪਈ ਸੀ ਉਹ।
ਮੈਂ ਤਾਂ ਕਦੋਂ ਲੂਣ ਪਾਇਆ ਕੌਫੀ 'ਚ? ਮੈਂ ਤਾਂ ਖੰਡ ਪਾਈ ਸੀਗੀ। ਨਾਲੇ ਮੈਂ ਮੈਂ ਤਾਂ ਇੰਨੀ ਵਧੀਆ ਬਣਾਈ ਸੀ, ਪਤਾ ਨਹੀਂ ਕਿਵੇਂ ਖਰਾਬ ਹੋ ਜਾਂਦੀਆਂ ਨੇ ਚੀਜ਼ਾਂ।
ਪੀ ਕੇ ਦੇਖ ਲਾਂਦੀ।
ਮੈਂ ਸਹੀ ਕਰਦੀ ਹਾਂ ਸਾਰੇ ਕੰਮ।
ਤੇਰੇ ਮਾਪਿਓ ਨੇ ਕੁਛ ਨਹੀਂ ਸਿਖਾਇਆ ਤੈਨੂੰ। ਮੈਂ ਤਾਂ ਪਛਤਾਉਣਾ ਤੇਰੇ ਨਾਲ ਵਿਆਹ ਕਰਾ ਕੇ, ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ ਤੇਥੋਂ।
ਨਾ ਕਿਵੇਂ ਕੌੜ ਕੌੜ ਝਾਕਦੀ ਐ ਮੇਰੇ ਵੱਲ? ਸੁਣਿਆ ਨਹੀਂ ਮੇਰੇ ਪੁੱਤ ਨੇ ਕੀ ਕਿਹਾ? ਵੇ ਤੇਰੇ ਨਾਲ ਵਿਆਹ ਕਰਵਾ ਕੇ ਪਛਤਾਉਂਦਾ ਹੈ ਮੇਰਾ ਪੁੱਤ। ਕਰ ਦੂਗਾ ਤਿੱਤਰ ਤੈਨੂੰ ਇਸ ਘਰ ਚੋਂ। ਪਹਿਲਾਂ ਤਾਂ ਮੈਂ ਕੱਲੀ ਤੈਨੂੰ ਤਿੱਤਰ ਕਰਨੇ ਨੂੰ ਫਿਰਦੀ ਸੀ, ਹੁਣ ਮੇਰਾ ਪੁੱਤ ਵੀ। ਆਏ ਹਾਏ, ਮਜ਼ਾ ਆ ਗਿਆ। ਕਿੰਨੀ ਬੇਇੱਜ਼ਤੀ ਕੀਤੀ ਐ, ਹੈ ਹੀ ਨਹੀਂ ਸ਼ਰਮ ਹੈ ਤੇ ਕਿਵੇਂ ਚੀਜ਼ ਬਣਾਉਣੀ ਹੈ, ਕਿਵੇਂ ਨਹੀਂ ਬਣਾਉਣੀ।
ਮੈਂ ਕੀ ਸੋਚ ਕੇ ਵਿਆਹ ਕਰਾਇਆ ਸੀ ਇਹਨਾਂ ਨਾਲ, ਇਹ ਕੀ ਪਛਤਾਉਂਦੇ ਨੇ। ਮੈਂ ਤਾਂ ਆਪ ਪਛਤਾਈ ਜਾਂਦੀ ਹਾਂ। ਕਿਹੋ ਜਿਹੀ ਫੈਮਿਲੀ ਹੈ ਇਹਨਾਂ ਦੀ, ਕਿਹੋ ਜਿਹੀ ਮਾਂ ਹੈ ਇਹਦੀ, ਕਿਸ ਤਰ੍ਹਾਂ ਬੋਲਦੀ ਹੈ। ਮੈਨੂੰ ਲੱਗਦਾ ਮੈਥੋਂ ਹੀ ਗਲਤ ਡਿਸੀਜਨ ਹੋ ਗਿਆ। ਮੈਨੂੰ ਵੀ ਕੋਈ ਫੈਸਲਾ ਲੈਣਾ ਚਾਹੀਦਾ ਹੈ। ਮੈਂ ਇੱਥੋਂ ਚਲੀ ਜਾਂਦੀ ਹਾਂ, ਮੈਂ ਨਹੀਂ ਰਹਿੰਦੀ ਇੱਥੇ। ਮੈਨੂੰ ਚਲੇ ਜਾਣਾ ਚਾਹੀਦਾ ਹੈ। ਮੈਂ ਆਪਣੀ ਮੰਮੀ ਨੂੰ ਫੋਨ ਕਰ ਦਿੰਦੀ ਹਾਂ ਕਿ ਮੈਂ ਵਾਪਸ ਆ ਰਹੀ ਹਾਂ, ਮੈਂ ਨਹੀਂ ਰਹਿਣਾ ਇਹਦੇ ਨਾਲ। ਚਲ ਫੋਨ ਮੈਂ ਰਸਤੇ 'ਚ ਕਰ ਦੂੰਗੀ, ਪਹਿਲਾਂ ਮੈਂ ਚਲੀ ਜਾਂਦੀ ਹਾਂ।
ਕਿੱਧਰ ਚੱਲ ਪਈ ਤੂੰ ਹੁਣ?
ਮੈਂ ਜਾ ਰਹੀ ਹਾਂ।
ਕਿੱਥੇ ਜਾ ਰਹੀ ਐ?
ਮੈਂ ਆਪਣੇ ਘਰ ਜਾ ਰਹੀ ਹਾਂ।
ਕਿਉਂ?
ਜੇ ਤੁਸੀਂ ਪਛਤਾਉਣੇ ਹੋ ਮੇਰੇ ਨਾਲ ਵਿਆਹ ਕਰਾ ਕੇ, ਮੈਂ ਡਬਲ ਪਛਤਾ ਰਹੀ ਹਾਂ। ਹਰ ਗੱਲ ਤੇ ਮੇਰੀ ਬੇਇੱਜ਼ਤੀ ਕਰਦੇ ਹੋ। ਮੈਂ ਨਹੀਂ ਰਹਿੰਦੀ ਇੱਥੇ, ਮੈਂ ਤਾਂ ਜਾ ਰਹੀ ਹਾਂ।
ਲੈ ਪੁੱਤ, ਤੂੰ ਕਿਉਂ ਰੋਕਦਾ? ਤੂੰ ਕਿਉਂ ਜਾਨੀ ਆ? ਚੱਲ ਤੈਨੂੰ ਬਾਹੋਂ ਫੜ ਕੇ ਮੈਂ ਬਾਹਰ ਕੱਢਦੀ ਆ। ਹੈ ਮਸਾ ਤਾਂ ਇਹ ਮੌਕਾ ਮਿਲਿਆ, ਚੱਲ ਦਫਾ ਹੋ।
ਰੁਕ ਜਾ ਮਾਂ, ਮੈਂ ਕਰਦਾ ਗੱਲ ਇਹਦੇ ਨਾਲ।
ਰੁਕ ਜਾ ਅਮਨ।
ਹੈ ਗਹਿਣੇ
ਮਾਂ, ਆ ਸਾਰਾ ਕੁਝ ਤੈਂ ਕਰਿਆ ਸੀ, ਮੈਨੂੰ ਵੀਰਪਾਲ ਨੇ ਸਾਰਾ ਕੁਝ ਦੱਸਤਾ। ਕੌਫੀ 'ਚ ਲੂਣ ਵੀ ਤੈਂ ਪਾਇਆ ਸੀ, ਆ ਗਹਿਣੇ ਵੀ ਤੁਸੀਂ ਲੁਕੋਏ ਸੀ, ਸ਼ਰਟ ਵੀ ਤੁਸੀਂ ਸਾੜੀ ਸੀ।
ਹੇ, ਨਹੀਂ ਪੁੱਤ, ਤੁਹਾਨੂੰ ਗਲਤਫਹਿਮੀ ਆ ਕੋਈ।
ਗਲਤਫਹਿਮੀ ਨਹੀਂ ਮਾਂ, ਵੀਡੀਓ ਬਣਾਈ ਆ ਵੀਰਪਾਲ ਨੇ ਤੇਰੀ।
ਹਾਂ, ਕਿਹੜੀ ਵੀਡੀਓ? ਮੈਂ ਕੋਈ ਸ਼ਰਾਰਤ ਨਹੀਂ ਕੀਤੀ, ਨਾਲੇ ਮੈਨੂੰ ਕੀ ਲੋੜ ਪਈ ਆ ਕਾਫੀ 'ਚ ਲੂਣ ਪਾਉਣ ਦੀ?
ਸਾਨੂੰ ਤਾਂ ਐਂ ਸੀ ਮਾਂ ਵੀ ਦੋ ਘਰ ਬਸ ਜਾਣਗੇ, ਤੂੰ ਬਸਣ ਨਹੀਂ ਦਿੱਤੇ। ਤੈਨੂੰ ਤਾਂ ਮਾਂ ਕਹਿੰਦੇ ਵੀ ਸ਼ਰਮ ਆਉਂਦੀ ਐ।
ਪੁੱਤ, ਤੁਹਾਡੇ ਇਹਨਾਂ ਨੇ ਜ਼ਰੂਰ ਕੰਨ ਭਰੇ ਆ, ਮੈਂ ਕਿਉਂ ਆਪਣੇ ਪੁੱਤਾਂ ਦੇ ਘਰ ਉਜਾੜੂੰਗੀ? ਮੇਰੇ ਦਿਮਾਗ 'ਚ ਇਦਾਂ ਦਾ ਕੁਝ ਨਹੀਂ ਸੀ ਪੁੱਤ, ਤੁਹਾਨੂੰ ਗਲਤਫਹਿਮੀ ਹੋ ਗਈ।
ਅਮਨ,
ਸਾਡੇ ਕੰਨ ਨਹੀਂ ਭਰੇ ਮਾਂ, ਸਾਡੇ ਕੋਲੇ ਪ੍ਰੂਫ ਹੈ, ਵੀਰਪਾਲ ਨੇ ਤੇਰੀ ਵੀਡੀਓ ਬਣਾਈ ਐ ਕੌਫੀ 'ਚ ਲੂਣ ਪਾਉਂਦਿਆਂ ਨੂੰ।
ਅਮਨ, ਤੂੰ ਕਿਉਂ ਰੋਨੀ ਐ? ਆ ਸਬੂਤ ਤਾਂ ਤੇਰੇ ਹੱਥ 'ਚ ਐ, ਤੂੰ ਕਿਉਂ ਰੋਈ ਜਾਨੀ ਐ?
ਸਬੂਤ?
ਹਾਂ, ਲੈ ਫੜਾ ਮੋਬਾਈਲ, ਦਿਖਾਵਾਂ ਵੀਡੀਓ ਮੈਂ।
ਹਾਂ,
ਲੈ ਆ ਦੇਖ ਗੋਗੀ।
ਆਹ ਦੇਖ ਲੈ ਮਾਂ, ਆ ਤੇਰੀਆਂ ਕੀਤੀਆਂ ਹੋਈਆਂ ਕਰਤੂਤਾਂ ਦੇਖ ਲੈ।
ਮਾਂ, ਤੂੰ ਇਹ ਕਰਤੂਤਾ ਕਰਦੀ ਐ, ਘਰੋਂ ਇਹਨੂੰ ਨਹੀਂ ਤੈਨੂੰ ਕੱਢਣਾ ਚਾਹੀਦਾ ਹੈ। ਅਸੀਂ ਤਾਂ ਹੁਣ ਇੱਥੇ ਰਹਿੰਦੇ ਨਹੀਂ, ਅਸੀਂ ਤਾਂ ਮਾਨਸਾ ਵਗ ਜਾਂਗੇ ਆਪਦਾ, ਮੈਨੂੰ ਨੌਕਰੀ ਮਿਲ ਗਈ, ਉੱਥੇ ਰਹਿਣ ਲੱਗਾਂਗੇ।
ਮਾਂ, ਜਿੱਦੇ ਤੂੰ ਗਹਿਣੇ ਲਹਾਏ ਸੀ ਉਹਦੇ ਵੀ ਮੈਂ ਦੇਖ ਲਿਆ ਸੀਗਾ।
ਪੁੱਤ, ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਆਪਣੀਆਂ ਨੋਹਾਂ ਨੂੰ ਅੱਜ ਤੋਂ ਬਾਅਦ ਧੀਆਂ ਸਮਝੂੰਗੀ। ਪੁੱਤ
ਮਾਂ, ਮਾਫੀ ਦੇ ਯੋਗ ਤਾਂ ਤੂੰ ਹੈ ਨਹੀਂ, ਪਰ ਫਿਰ ਵੀ ਅਸੀਂ ਤੈਨੂੰ ਮਾਫ ਕਰ ਦਿੰਨੇ ਆ, ਸਾਡੀ ਮਾਂ ਹੈਗੀ।
ਅਮਨ, ਮੈਨੂੰ ਮਾਫ ਕਰ ਦੇ। ਗੋਗੀ ਪੁੱਤ, ਮੈਨੂੰ ਮਾਫ ਕਰ ਦੇ।
ਮੈਥੋਂ ਮਾਫੀ ਨਹੀਂ, ਇਹਨਾਂ ਤੋਂ ਮੰਗਵਾਂ।
ਮੈਂ ਨਹੀਂ ਇਹਨਾਂ ਨੂੰ ਮਾਫ ਕਰਦੀ, ਮੈਨੂੰ ਬਹੁਤ ਤੰਗ ਕੀਤਾ ਇਹਨਾਂ ਨੇ।
ਅਮਨ, ਮਾਫ ਕਰ ਦੇ ਮੈਨੂੰ। ਮੈਂ ਨਹੀਂ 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 ਪੁੱਤ, ਮੈਨੂੰ ਛੱਡ ਕੇ ਨਾ ਜਾਇਓ, ਮੈਨੂੰ ਛੱਡ ਕੇ ਨਾ ਜਾਇਓ।
ਆਪਾਂ ਨਹੀਂ ਇੱਥੇ ਰਹਿੰਦੇ, ਆਪਾਂ ਤਾਂ ਚੱਲਾਂਗੇ ਹੁਣ।
ਇਹ ਘਰ ਤੁਹਾਡੇ ਤੋਂ ਬਿਨਾਂ ਸੁੰਨਾ ਲੱਗਣਾ ਪੁੱਤ, ਮੈਨੂੰ ਮਾਫ ਕਰ ਦੋ। ਤੂੰ ਤਾਂ ਵੱਡੀ ਐ, ਤੂੰ ਇਹਨਾਂ ਨੂੰ ਕਹਿ ਨਾ ਮੈਂ ਮਾਂ ਆਪਣੀ ਨੂੰ ਮਾਫ ਕਰ ਦੇਣ। ਮੈਂ ਤਾਂ ਜਿਹੜੀ ਗਲਤੀ ਹੋ ਗਈ ਨਾ ਦੁਬਾਰਾ ਨਹੀਂ ਹੁੰਦੀ ਪੁੱਤ, ਇਹਨਾਂ ਨੂੰ ਕਹਿ ਮੈਨੂੰ ਮਾਫ ਕਰ ਦੇਣ।
ਕੋਈ ਨਾ ਮਾਂ, ਇੱਕ ਮੌਕਾ ਤਾਂ ਅਮਨ ਸਾਰਿਆਂ ਨੂੰ ਦਿੰਦੇ ਹੁੰਦੇ ਨੇ, ਮਾਫੀ ਦਾ ਮੌਕਾ ਦੇ ਦੇ ਮਾਂ ਨੂੰ।
ਅਮਨ, ਅਮਨ, ਮਾਫ ਕਰ ਦੇ ਪੁੱਤ, ਅੱਜ ਤੋਂ ਬਾਅਦ ਮੈਂ ਤੈਨੂੰ ਆਪਣੀ ਨੂੰਹ ਨਹੀਂ, ਮੈਂ ਤੈਨੂੰ ਆਪਣੀ ਧੀ ਸਮਝੂੰਗੀ। ਲੈ, ਮੇਰੀ ਧੀ ਨੇ ਮੈਨੂੰ ਮਾਫ ਕਰਤਾ। ਆ ਜਾ, ਤੂੰ ਤਾਂ ਮੇਰੀ ਵੱਡੀ ਧੀ ਆ।